ਹਾਂਜੀ ਮਿੱਤਰੋ ਬਾਈ, ਰੈਡੀ ਹੋ ਫਿਰ? ਅੱਜ ਤੁਹਾਨੂੰ ਐਸੇ ਐਸੇ ਕਾਰਾਂ ਦਵਾਂਗੇ ਬਾਈ, ਕੰਡੀਸ਼ਨ ਬਾਕਮਾਲ ਰਹਿਣ ਵਾਲੀ ਹੈ। ਕਾਰਾਂ ਤੁਹਾਨੂੰ ਸਾਰੀਆਂ ਹੀ ਦਵਾਂਗੇ, ਜਿਹਦੇ ਆਪਾਂ ਕਦੇ ਗੱਲ ਇਹ ਸਵਿਫਟਾ, ਕਰੇਟਾ, ਜੀਪ ਕੰਪਾਸ, ਫੋਰਚੂਨਰ, ਜਿੱਦਾਂ ਦੀ ਮਰਜ਼ੀ ਕਾਰ ਲੈ ਲਓ। ਅੱਜ ਆਪਾਂ ਕ੍ਰਿਸਟਲ ਕਾਰਸ ਦੇ ਉੱਤੇ ਖੜੇ ਆ ਬਾਈ ਮੋਹਾਲੀ ਦੇ ਵਿੱਚ। ਨੰਬਰ ਸਕਰੀਨ ਤੇ ਪਾ ਦੇ, ਫੋਨ ਜ਼ਰੂਰ ਕਰਿਓ ਬਾਈ ਹੋਰਾਂ ਨੂੰ ਚੰਗੀਆਂ ਕਾਰਾਂ ਲੈਣ ਵਾਸਤੇ, ਮਾੜੀ ਵਾਲੇ ਫੋਨ ਨਾ ਕਰਿਓ ਬਾਈ, ਹਨਾ। ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਵੀਰੇ।
ਸਵਾਗਤ ਆ ਪੇਜ ਦੇ ਉੱਤੇ ਬਾਈ, ਹਨਾ।
ਜੀ ਵੀਰੇ।
ਮਾੜੀ ਵਾਲੇ ਕਰ ਲੈਣ ਫੋਨ, ਕਰ ਰਹਿਣ ਦੀਏ?
ਹਾਂਜੀ ਜੀ, ਬਿਲਕੁਲ।
ਰਹਿਣ ਹੀ ਦਈਏ। ਤੇ ਬਾਈ ਮੈਂ ਗੱਲ ਕਰਾਂ ਜਿਹੜੀਆਂ ਕਾਰਾਂ ਨੇ ਅੱਜ ਦੇ, ਪੇਪਰ ਵਗੈਰਾ ਪੂਰੇ?
ਬਿਲਕੁਲ ਜੀ, ਪੇਪਰ ਕੰਪਲੀਟ।
ਓਕੇ, ਤੇ ਹੁਣ ਆਪਾਂ ਗੱਲ ਕਰੀਏ ਆਉਣਾ ਕਿੱਥੇ ਆਉਣਾ ਪਊ ਆਪਾਂ ਨੂੰ ਕਾਰਾਂ ਲੈਣ ਬਾਈ?
Mohali, Chandigarh highway road,
ਕਿੱਥੇ ਜੇ ਆਪਣਾ ਲੋਕੇਸ਼ਨ ਐਗਜ਼ੈਕਟ?
Balongi.
Balongi, ਠੀਕ ਹੈ।
ਹਾਂਜੀ ਵੀਰੇ।
ਲੈ ਬਾਈ ਮਿੱਤਰੋ, ਬਲੌਂਗੀ ਆ ਜਾਓ। ਕਾਰਾਂ ਤੁਹਾਨੂੰ ਲਗਭਗ 40-45 ਕਾਰਾਂ ਦਾ ਸਟਾਕ ਇਨ ਹਾਊਸ ਹੁੰਦਾ ਹੀ ਆ, ਜਦੋਂ ਮਰਜ਼ੀ ਆ ਜਾਓ, ਤੁਹਾਡੇ ਮਨਪਸੰਦ ਦੀ ਕਾਰ ਉਰੋਂ ਮਿਲ ਜਾਣੀ ਆ। ਪਹਿਲੀ ਕਾਰ ਲਿਫਾਫੇ ਚਾੜ ਤੇ ਬਈ ਹੈ ਨਾ, ਜੇ ਲਿਫਾਫੇ ਚੜ ਗਏ ਮਤਲਬ ਵੀ ਕਾਰ ਦੀ ਕੰਡੀਸ਼ਨ ਚਲਾਉਣ ਦੀ ਲੋੜ ਨਹੀਂ ਪੈਣੀ, ਟਰਾਈ ਲੈਣ ਦੀ ਲੋੜ ਨਹੀਂ ਪੈਣੀ। ਹੁਣ ਇਹਦੀ ਗੱਲ ਕਰੀਏ ਬਾਈ ਕਾਰ ਦੀ, ਮਾਡਲ ਕਿਹੜਾ ਵਰਨਾ?
2015 ਮਾਡਲ ਹੈ ਵੀਰ ਜੀ, ਆਟੋਮੈਟਿਕ ਹੈ, ਬਿਲਕੁਲ ਟੌਪ ਵੇਰੀਐਂਟ ਹੈ ਜੀ।
ਹਾਂਜੀ, ਓਕੇ ਓਕੇ
ਗੱਡੀ ਜੈਨੂਅਨ 80,000 ਕਿਲੋਮੀਟਰ ਚੱਲੀ ਹੋਈ ਹੈ ਜੀ।
ਓਕੇ।
ਹਾਂਜੀ, ਡਿਮਾਂਡ ਹੈ ਇਹਦੀ 5,85,000 ਰੁਪਈਆ।
5,85,000, ਮਾਡਲ
ਹਾਂਜੀ ਵੀਰ ਜੀ, 2015 ਵੀਰ ਜੀ, ਆਟੋ
2015, ਠੀਕ ਹੈ ਵੀਰੇ। ਅੱਛਾ, ਮੌਕੇ ਤੇ ਨੈਗੋਸ਼ੀਏਟ ਕੁਛ ਮਾੜਾ ਮੋਟਾ?
ਹੋ ਜਾਏਗਾ ਵੀਰ ਜੀ, ਹੋ ਜਾਏਗਾ।
ਓਕੇ, ਤੇ ਉਹ ਗੱਲ ਕਰਾਂ ਇਟਿਓਸ ਲੀਵਾ,
2015 ਮਾਡਲ ਵੀਰੇ, ਡੀਜ਼ਲ 'ਚ।
ਇਟਿਓਸ, ਹਾਂ,
ਹਾਂਜੀ, ਫਸਟ ਓਨਰ ਹੈ, ਪੰਜਾਬ ਨੰਬਰ ਹੈ ਤੇ 4,85,000 ਦੀ ਡਿਮਾਂਡ ਹੈ ਵੀਰੇ ਦੀ।
ਓਕੇ, 4,85,000 ਰੁਪਈਆਂ ਦੇ ਵਿੱਚ ਬਾਈ, ਠੀਕ ਹੈ।
ਹਾਂਜੀ ਭਾਜੀ।
ਅੱਛਾ, ਸਰਵਿਸ ਆਪਾਂ ਹੋਇਆ ਹੁੰਦਾ ਬਈ ਗੱਡੀਆਂ ਦਾ ਆਪਣੀਆਂ ਦਾ?
ਹਾਂਜੀ, ਹੋਇਆ ਹੁੰਦਾ।
ਠੀਕ ਹੈ, ਲੈ ਵੀ ਠੀਕ ਹੈ, ਸਰਵਿਸ ਵਗੈਰਾ ਬਈ ਹੋਇਆ ਹੁੰਦਾ, ਕੋਈ ਦਿੱਕਤ ਨਹੀਂ। ਬਾਕੀ ਬਾਈ ਚਾਂਸ ਕਈ ਵਾਰ ਜੇ ਕਿਸੇ ਨਹੀਂ ਹੋਊਗੀ ਨਾ, ਲਵੇ ਲਾਉਣੀ ਲੱਗੀ ਹੋ ਤਾਂ ਬਾਈ ਤੋਂ ਦੱਸ ਕੇ ਦੇ ਦੇਣਗੇ। ਤੇ ਇਹ ਬਲੇਨੋ ਬਈ ਮਾਡਲ?
2015 ਜੀ, ਟੌਪ ਮਾਡਲ, ਡੀਜ਼ਲ ਦੇ ਵਿੱਚ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ, 4,75,000 ਰੁਪਏ ਡਿਮਾਂਡ ਹੈ ਕਾਰ ਦੀ।
ਹਾਂਜੀ ਹਾਂਜੀ, ਓਕੇ, ਠੀਕ ਹੈ।
ਬਿਲਕੁਲ।
ਇਹ ਕਾਰ ਮੈਨੂੰ ਲੱਗਦਾ ਹਲੇ ਆਈ ਆਈ ਹੈ, ਹਨਾ?
ਹਾਂਜੀ ਵੀਰ ਜੀ, ਹਾਂਜੀ,
ਤੇ ਗੁਰਪ੍ਰੀਤ, ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦੇ। ਮੈਂ ਬਈ ਤੁਹਾਨੂੰ ਦਿਖਾਵਾਂ ਕਾਰ, ਬਾਈ ਹੋਰੀ ਇਦਾਂ ਦੀਆਂ ਕਾਰਾਂ ਖਰੀਦਦੇ ਨੇ, ਤੇ ਚੈੱਕ ਕਰੋ ਬਈ, ਹਨਾ। ਮਤਲਬ ਵੀ ਕੁਛ ਹਾਲੇ ਤੱਕ ਕੁਛ ਵੀ ਹੱਥ ਫੇਰੀ ਵੀ ਨਹੀਂ ਕਰਾਈ ਹੈਗੀ ਬਈ, ਹਨਾ, ਕਾਰ ਦੇ ਉੱਤੇ ਵੀ, ਮਤਲਬ ਜਸਟ ਕੱਲੀ ਰਬਿੰਗ ਮੈਨੂੰ ਲੱਗਦਾ ਸ਼ਾਇਦ ਹੋਣ ਵਾਲੀ ਹੈ ਕਾਰ ਨੂੰ, ਠੀਕ ਹੈ, ਹੋਰ ਕੁਝ ਵੀ ਨਹੀਂ ਹੋਣ ਵਾਲਾ ਬਈ, ਹੈ।
ਬਿਲਕੁਲ ਐਜ਼ it ਖੜੀ ਹੈ ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਅਗਲੀ ਕਾਰ ਆਪਾਂ ਉਹ ਦਿਖਾ ਦਈਏ ਬਈ, ਇਕੋ ਸਪੋਰਟ, ਇੱਧਰ ਆ ਜਾਓ। ਤੇ ਆਹ ਖੜੀ ਆ, ਪਹਿਲਾਂ ਆਹ ਦਿਖਾ ਦਈਏ। ਇਹ ਸਵਿਫਟ ਮਾਡਲ ਵੀਰੇ?
2014 ਮਾਡਲ ਹੈ ਵੀਰੇ, VDI, Chandigarh number ਹੈ, ਫਸਟ ਓਨਰ ਹੈ।
ਹਾਂਜੀ ਹਾਂਜੀ,
ਇਹ ਵੀ ਕਾਰ ਵਧੀਆ ਹੈ, ਇਹਦੀ 3,95,000 ਡਿਮਾਂਡ ਹੈ ਵੀਰੇ।
3,95,000।
ਹਾਂਜੀ।
ਉਹ ਇੱਕੋ 14,
2014 ਜੀ, ਪੰਜਾਬ ਨੰਬਰ, ਸੈਕਿੰਡ ਓਨਰ ਜੀ, ਉਹਦੀ ਡਿਮਾਂਡ ਹੈ 3,75,000 ਰੁਪਏ ਵੀਰੇ।
ਹਾਂਜੀ ਹਾਂਜੀ, 3,75,000।
ਹਾਂਜੀ ਵੀਰ ਜੀ।
ਤੇ ਆ ਆ ਗਈ ਇੱਧਰ ਬਈ ਵੈਂਟੋ ਅਪੋਲੋ
ਡੀਜ਼ਲ ਜੀ, ਹਾਈ ਲਾਈਨ, 2000 ਇਹ ਹੈਗੀ ਜੀ 14 ਮਾਡਲ।
ਹਾਈ ਲਾਈਨ, ਹਾਂਜੀ।
ਤੇ ਇਹਦੀ ਡਿਮਾਂਡ ਹੈ ਜੀ 3,85,000 ਰੁਪਏ।
3,85,000।
ਹਾਂਜੀ।
ਅੱਛਾ, ਲੋਨ ਇਹ ਤੇ ਹੋ ਜਾਣਾ?
ਹਾਂਜੀ, ਲੋਨ ਹੋ ਜਾਏਗਾ ਵੀਰੇ।
ਠੀਕ ਹੈ ਵੀਰੇ, ਲੈ ਵੀ ਆ ਜਾਓ ਫਿਰ ਬਾਈ ਹਨਾ। ਤੇ ਬਾਈ ਅਗਲੀ ਕਾਰ ਤੁਹਾਨੂੰ ਮੈਂ ਸਫਾਰੀ ਦੇਣ ਲੱਗਿਆ। ਸਫਾਰੀ ਵੀ ਉਹ ਜਿਹੜੀ ਨਵੀਂ ਸ਼ੇਪ ਵਾਲੀ ਆ, ਮਾਰਕੀਟ 'ਚ ਬਹੁਤ ਘੱਟ ਹੁੰਦੀ ਆ। ਮੈਨੂੰ ਅਕਸਰ ਕਈ ਵਾਰ ਕਮੈਂਟ ਆਉਂਦਾ ਹੁੰਦਾ ਬਾਈਆਂ ਦਾ ਵੀ ਯਾਰ ਸਫਾਰੀ ਮਿਲ ਜੇ, ਉਹ ਵੀ ਸਟ੍ਰੋਮ। ਤਾਂ ਇੱਕ ਨਹੀਂ, ਅੱਜ ਆਪਣੇ ਲਈ ਦੋ ਖੜੀਆਂ ਨੇ ਬਾਈ ਹਨਾ। ਹੁਣ ਇਹਦੀ ਗੱਲ ਕਰਾਂ ਬਾਈ, ਕਿਹੜਾ ਮਾਡਲ ਹੈ ਇਹ?
ਇਹ 2015 ਰਜਿਸਟਰਡ 16 ਵੀਰ ਜੀ।
ਹਾਂ ਹਾਂ ਹਾਂ
ਤੇ PB 65 number ਹੈ, ਅਲਾਏ ਟਾਇਰ ਲੱਗੇ ਹੋਏ ਨੇ, ਮਤਲਬ ਬਹੁਤ ਵਧੀਆ ਕਾਰ ਹੈ ਜੀ, ਸਾਰੀ ਜੈਨੂਅਨ ਹੈ।
ਓਕੇ, ਹਾਂ ਹਾਂ
ਇਹਦੀ ਡਿਮਾਂਡ ਹੈ ਜੀ 5,95,000 ਰੁਪਏ।
ਹੂੰ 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 5 ਤੇ 95।
ਹਾਂਜੀ ਵੀਰ ਜੀ,
ਠੀਕ ਹੈ ਵੀਰੇ, ਇਹਦੇ ਤੇ ਲੋਨ ਕਿੰਨਾ ਹੋ ਜਾਊਗਾ?
ਹੋ ਜਾਏਗਾ ਜੀ 4.5 ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ।
4.5 ਲੱਖ ਵੀ, ਲੱਖ 1.5 ਲੱਖ ਰੁਪਏ ਦੇ ਕੇ ਹੋ ਜਾਣਾ।
ਹਾਂਜੀ, ਲੱਖ 1.5 ਲੱਖ ਦੇ ਕੇ।
ਠੀਕ ਹੈ ਵੀਰੇ। ਤੇ ਇਹ ਫੋਰਚੂਨਰ ਮਾਡਲ?
ਇਹ 2012 ਮਾਡਲ ਹੈ ਵੀਰੇ, ਆਟੋ, ਚੰਡੀਗੜ੍ਹ ਨੰਬਰ, ਸੈਕਿੰਡ ਓਨਰ।
ਹਾਂਜੀ, ਹਾਂ ਹਾਂ ਹਾਂ,
ਇਹ ਗੱਡੀ 1.5 ਲੱਖ ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ।
ਠੀਕ ਹੈ।
ਡਿਮਾਂਡ ਹੈ 9,25,000 ਰੁਪਏ ਜੀ।
9 ਲੱਖ ਤੇ 25,000 ਰੁਪਈਆਂ ਦੇ ਵਿੱਚ।
ਹਾਂਜੀ,
ਠੀਕ ਹੈ। ਮਾਡਲ ਕਿੰਨਾ ਦੱਸਿਆ ਤੁਹਾਨੇ?
2012 ਜੀ।
12।
ਹਾਂਜੀ,
ਲੈ ਵੀ 9.25 ਲੱਖ ਰੁਪਈਆਂ ਦੀ ਫੋਰਚੂਨਰ ਬਈ ਹੈ। ਹੁਣ ਜਿਹੜੀਆਂ ਫੋਰਚੂਨਰਾਂ ਵੀ ਹੈ ਨਾ, ਤੁਹਾਨੂੰ ਆਪਾਂ ਗੱਲ ਕਰੀਏ ਅੰਡਰ 10 ਲੱਖ ਦੇ ਵਿੱਚ ਆਉਣ ਲੱਗ ਗਈਆਂ ਬਈ ਹੈ। ਤੇ ਮਾਡਲ ਵੀ ਵਧੀਆ ਹੈ ਤੇ ਕਲਰ ਵਾਈਟ ਹੈ ਕਾਰ ਦਾ, ਸੋਹਣੀ ਕਾਰ ਹੈ।
ਬਿਲਕੁਲ ਬਿਲਕੁਲ।
ਇੱਕ ਆਹ ਕਿਹੜਾ ਮਾਡਲ ਹੈ?
ਇਹ ਵੀ ਜੀ 2015 ਮਾਡਲ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
15। ਹਾਂ ਹਾਂ, ਓਕੇ।
ਇਹ ਆਟੋਮੈਟਿਕ 4x4।
Auto 4x4।
ਹਾਂਜੀ, ਇਹ ਬਲੈਕ ਇੰਟੀਰੀਅਰ ਵਾਲੀ ਹੈ ਜੀ।
ਹਾਂਜੀ, ਓਕੇ।
ਹਾਂਜੀ, ਇਹਦੀ 15,25,000 ਡਿਮਾਂਡ ਹੈ ਵੀਰ ਜੀ।
15 ਤੇ 25 ਦੇ ਵਿੱਚ ਬਈ।
ਹਾਂ, ਲਾਈਟ ਟਾਇਰ ਬ੍ਰਾਂਡ ਨਿਊ ਨੇ ਜੀ।
ਇਹਦੇ ਹੋ ਜਾਣਾ 12 ਲੱਖ ਰੁਪਏ ਦਾ ਲੋਨ?
ਇਹ ਤੇ ਹੋ ਜਾਏਗਾ ਜੀ।
12 ਲੱਖ ਰੁਪਏ ਦਾ। ਲੈ ਵੀ 12 ਲੱਖ ਰੁਪਏ ਦਾ ਕਾਰ ਤੇ ਲੋਨ ਵੀ ਹੋ ਜਾਣਾ। ਤੁਹਾਡੇ 'ਚ ਦਮ ਹੋਣਾ ਚਾਹੀਦਾ ਕਾਰ ਨੂੰ ਚਲਾਉਣ ਦਾ, ਜਿੰਨੀ ਮਰਜ਼ੀ ਚਲਾ ਲਓ, 5 ਲੱਖ, 10 ਲੱਖ, 15 ਲੱਖ, ਠੀਕ ਹੈ, ਜਿੰਨਾ ਮਰਜ਼ੀ ਰਗੜੋ, ਪਰ ਇਹਨੂੰ ਕੁਝ ਨਹੀਂ ਹੁੰਦਾ ਕਾਰ ਨੂੰ ਬਾਈ ਹਨਾ।
ਬਿਲਕੁਲ ਬਿਲਕੁਲ ਜੀ।
ਅਗਰ ਸਰਵਿਸ ਟਾਈਮ ਟੂ ਟਾਈਮ ਹੋ ਜੇ ਕਾਰ ਦੀ ਤਾਂ ਕਾਰ ਨੂੰ ਕੁਝ ਵੀ ਨਹੀਂ ਹੁੰਦਾ। ਅਗਲੀ ਆ ਗਈ ਜੀਪ ਕੰਪਾਸ। ਇਹ ਵੀਰੇ ਮਾਡਲ?
2017 ਮਾਡਲ ਹੈ ਵੀਰੇ, ਲਿਮਟਿਡ ਐਡੀਸ਼ਨ ਮਾਡਲ ਹੈ, ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ। ਹਾਂ,
ਇਹ ਕਾਰ ਸਿਰਫ 34,000 ਕਿਲੋਮੀਟਰ ਚੱਲੀ ਹੈ।
34,000 ਕਿਲੋਮੀਟਰ।
ਬਿਲਕੁਲ ਜੀ, ਬੰਪਰ ਟੂ ਬੰਪਰ ਓਰੀਜਨਲ the full guarantee ਹੈ ਵੀਰੇ।
ਹਾਂ ਹਾਂ, ਠੀਕ ਹੈ।
ਸਟਿੱਪਣੀ ਅਨਯੂਜ਼ ਹੈ, ਨਵੀਂ ਦਾ ਮਤਲਬ ਨਵੀਂ ਵੀਰੇ। ਇਹਦੀ ਡਿਮਾਂਡ 10,65,000 ਰੁਪਈਆ।
ਲੈ ਵੀ ਸਿਰਫ 34,000 ਕਿਲੋਮੀਟਰ, 34,000 ਕਿਲੋਮੀਟਰ ਕਾਰ ਚੱਲੀ ਹੋਈ ਆ। ਆ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ ਬਈ ਹਨਾ। ਘਰੇ ਮੈਂ ਕਿਹਾ ਜੇ ਆਪਾਂ ਕਿ ਟੈਂਪਰੇਰੀ ਨੰਬਰ ਲਵਾ ਕੇ ਲੈ ਜਾਏ, ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਹਨਾ ਕਾਰ ਇਹ ਸੈਕਿੰਡ ਹੈਂਡ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਟਾਇਰ ਵੀ ਨਾਲ ਦੇ ਨੇ ਵੀਰ ਜੀ, ਨਾਲ ਦੇ ਟਾਇਰ।
ਨਾਲ ਦੇ ਟਾਇਰ ਬਈ ਹੈ। ਤੇ ਆਹ ਆ ਗਈ WRV, ਕਿਹੜੀ ਹੈ?
ਇਹ ਜੀ 2017 ਡੀਜ਼ਲ, ਟੌਪ ਵੇਰੀਐਂਟ ਹੈ ਜੀ ਇਹ, ਪੁਸ਼ ਬਟਨ, ਸਨਰੂਫ, ਤੇ ਇਹਦੀ ਡਿਮਾਂਡ ਹੈ ਜੀ 6,25,000 ਰੁਪਈਆ।
ਹਾਂਜੀ, ਹੂੰ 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 ਓਕੇ। 6.25 ਲੱਖ ਰੁਪਈਆ ਦੇ ਵਿੱਚ।
ਹਾਂਜੀ, ਇਹ ਵੀ ਕਰੀ ਕਾਰ ਆਲਮੋਸਟ ਓਰੀਜਨਲ ਹੈ
ਠੀਕ ਹੈ। ਕਾਰ ਬਈ ਸੋਹਣੀ ਬਹੁਤ ਹੈ ਨਾ, ਤੇ ਚੈੱਕ ਕਰੋ ਬਈ ਕਾਰ ਸੋਹਣੀ ਹੈ।
ਜੀ।
ਤੇ ਅਗਲੀ ਆ ਗਈ ਕਰੇਟਾ ਆਪਣੇ ਲਵੇ। ਇਹ ਕਿਹੜਾ ਮਾਡਲ ਹੈ ਵੀਰੇ?
2021 ਪੈਟਰੋਲ ਵੀਰੇ।
21 ਪੈਟਰੋਲ।
ਹਾਂਜੀ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ ਵੀਰੇ।
ਠੀਕ ਹੈ। ਹਾਂ ਹਾਂ,
ਇਹਦੀ ਡਿਮਾਂਡ ਹੈ ਜੀ 9,60,000 ਰੁਪਈਆ।
9,60,000।
ਹਾਂਜੀ।
ਲੈ ਵੀ 21 ਦਾ ਮਾਡਲ ਆ, 10ਵੇਂ ਮਹੀਨੇ ਦਾ, ਕਰੇਟਾ ਕਾਰ ਹੈ ਪੈਟਰੋਲ ਦੇ ਵਿੱਚ।
ਪੈਟਰੋਲ 'ਚ ਜੀ।
ਜੇ ਕਿਸੇ ਬਾਈ ਨੇ ਕਹਿਣ ਲੈਣੀ ਆ ਵੀ ਅਸੀਂ ਯਾਰ ਪੈਟਰੋਲ ਦੀ ਕਾਰ ਲੈਣੀ ਆ, ਤਾਂ ਆਹ ਕਾਰ ਖੜੀ ਆ, ਕਾਰ ਸੋਹਣੀ ਆ ਬਈ, ਆਜੋ ਵਿਜ਼ਿਟ ਕਰ ਲਿਓ। ਤੇ ਅਗਲੀ ਆ ਤੁਹਾਨੂੰ ਆਪਾਂ 1, 2 ਤੇ 3, ਤਿੰਨ ਬਰੇਜ਼ਾ ਕਾਰਾਂ ਖੜੀਆਂ ਨੇ, ਤਿੰਨ ਹੀ ਹੈਗੀਆਂ ਪ੍ਰੋਜੈਕਟਰ ਲਾਈਟਾਂ ਵਾਲੀਆਂ ਬਈ ਆਪਣੇ ਲਵੇ।
ਬਿਲਕੁਲ।
ਇਹ ਕਿਹੜਾ ਮਾਡਲ ਹੈ ਵੀਰੇ?
2016 ZDI, Punjab Chandigarh number ਹੈ ਵੀਰੇ, ਫਸਟ ਓਨਰ ਹੈ, 6,80,000 ਰੁਪਏ ਡਿਮਾਂਡ।
ਹੂੰ ਹੂੰ ਹਾਂਜੀ, 6,80,000 ਰੁਪਈਆਂ ਦੇ ਵਿੱਚ, 6,80,000 ਰੁਪਈਆਂ ਦੇ ਵਿੱਚ ਬਈ ਆਹ।
ਹਾਂਜੀ ਵੀਰੇ, ਹਾਂਜੀ। 2022 ਜੀ, VXI optional ਪੈਟਰੋਲ, ਇਹਦੀ ਡਿਮਾਂਡ ਹੈ ਜੀ 7,90,000 ਰੁਪਈਆ।
ਹਾਂਜੀ, ਹਾਂ ਹਾਂ, ਠੀਕ ਹੈ, 7,90,000 ਰੁਪਈਆ ਬਈ, ਠੀਕ ਹੈ। ਤੇ ਆਹ ਵੀਰੇ?
ਇਹ ਵੀ ਫਸਟ ਓਨਰ ਦੀ ਕਾਰ ਹੈ। ਇਹ VDI optional ਹੈ ਜੀ, 2019 registered B, Punjab number, first owner.
ਹੂੰ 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 Okay,
ਇਹਦੀ ਡਿਮਾਂਡ ਹੈ ਜੀ 7,95,000 ਰੁਪਏ। ਹਾਂਜੀ ਵੀਰੇ,
7,95,000, ਠੀਕ ਹੈ। ਇਹ ਮਾਡਲ B, ਹਾਂ B model.
ਹਾਂਜੀ।
ਅੱਛਾ, ਜਿਹੜੀ ਕਾਰਾਂ ਹੁੰਦੀਆਂ ਆਪਣੇ ਲਵੇ ਸਾਰੀਆਂ ਦੀ ਗੱਲ ਕਰਾਂ ਵੀ ਕੋਈ ਕਾਰ ਹੈ ਸਾਰੀਆਂ ਵੀ ਫਸਟ ਓਨਰ ਜਾਂ ਇਸ ਤੋਂ ਉੱਪਰਲੇ ਹੁੰਦੀਆਂ?
ਫਸਟ ਓਨਰ ਹੀ ਮੋਸਟ ਜਾਂ ਸੈਕਿੰਡ ਓਨਰ, ਬਸ ਤੋਂ ਜ਼ਿਆਦਾ ਨਹੀਂ।
ਠੀਕ ਹੈ। ਲੈ ਕੋਈ ਵੀ ਕਾਰ ਲਓਗੇ ਬਈ ਹਨਾ, ਉਰੇ ਵੱਧ ਤੋਂ ਵੱਧ ਸੈਕਿੰਡ ਓਨਰ ਮਿਲੂਗੀ, ਠੀਕ ਹੈ ਤੁਹਾਨੂੰ।
ਹਾਂਜੀ।
ਤੇ ਆਹ?
2015 ਵੀਰ, ਇਹ ਵੀ ਕਾਰ ਵਧੀਆ ਹੈ, ਮਤਲਬ ਪੰਜਾਬ ਨੰਬਰ, ਪਹਿਲੇ ਨਾਂ ਦੀ ਕਾਰ ਹੈ।
ਹਾਂਜੀ ਹਾਂਜੀ,
ਇਹਦੀ ਡਿਮਾਂਡ ਹੈਗੀ ਹੈ ਜੀ 4,75,000 ਰੁਪਏ।
4,75,000 ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਆ ਬਈ, 18 ਮਾਡਲ, ਠੀਕ ਹੈ।
ਹਾਂਜੀ, 2018।
ਤੇ ਇਹ ਕਾਰ ਬਈ ਹਨਾ, ਬਿਲਡ ਕੁਆਲਿਟੀ ਪੱਖੋਂ ਗੱਲ ਕਰਾਂ ਬਈ, ਬਹੁਤ ਨਜਾਇਜ਼ ਘੈਂਟ ਕੰਡੀਸ਼ਨ ਦੀ ਕਾਰ ਹੈ, ਬਿਲਡ ਕੁਆਲਿਟੀ ਚੰਗੀ ਹੈ, ਮਤਲਬ ਸੇਫੈਸਟ ਕਾਰ ਹੈਗੀ ਇਹ ਬਈ ਹਨਾ।
ਜੀ,
ਤੁਹਾਨੂੰ ਆ ਕੇ ਪਤਾ ਲੱਗ ਜਾਣਾ ਕਾਰ ਦੀ ਕੰਡੀਸ਼ਨ ਕਿੱਦਾਂ ਦੀ ਹੈ ਬਈ। ਮਿੱਤਰੋ, ਮੈਂ ਗੱਲ ਕਰਾਂ ਵੀ ਉਹੀ ਨਾ ਵੀ ਉਹ ਕਾਰ ਪਿੱਛੇ ਫਿਰੀ ਜਾਇਆ ਕਰੋ ਵੀ ਯਾਰ ਹਨਾ ਵੀ ਇਹਦੀ ਮਾਰਕੀਟ ਜ਼ਿਆਦਾ ਆ, ਇਹ ਆ ਉਹ ਆ, ਪਰ ਇਹਦੀ ਕਾਰ ਦੀ ਗੱਲ ਕਰਾਂ, ਜਦੋਂ ਤੁਸੀਂ ਬੈਠੋਗੇ ਵਿੱਚ ਬਈ ਨਾ, ਫੀਲ ਆਇਆ ਹੋਊਗਾ ਜਿਵੇਂ ਟੈਂਕ ਚਲਾ ਰਹੇ ਸੀ ਬਈ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਆ ਗਈ ਰੈਪਿਡ ਆਪਣੇ ਬਈ ਇਹ ਮਾਡਲ।
ਹਾਂਜੀ, ਇਹ ਰੈਪਿਡ ਡੀਜ਼ਲ ਚ 2014 ਮਾਡਲ ਵੀਰੇ, 3,90,000 ਰੁਪਏ।
ਹਾਂਜੀ ਹਾਂਜੀ, 3,90,000 ਰੁਪਈਆਂ ਦੇ ਵਿੱਚ ਬਈ ਹੈ। ਤੇ ਇਹ ਵੀ ਬਈ ਬਹੁਤ ਸੇਫੈਸਟ ਕਾਰ ਆ ਇਹ ਵੀਰੇ।
ਇਹ 2015 ਮਾਡਲ ਹੈ ਵੀਰੇ, ਲਾਈਟ ਟਾਇਰ ਨਵੇਂ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਆਲਮੋਸਟ ਕਾਰ ਓਰੀਜਨਲ ਹੈ।
ਹਾਂਜੀ ਹਾਂਜੀ, ਠੀਕ ਹੈ,
ਇਹਦੀ 5,90,000 ਰੁਪਏ ਡਿਮਾਂਡ ਹੈ ਵੀਰ।
5,90,000। ਇਹ ਤੇ ਨੰਬਰ ਲਾ ਕੇ ਦਵਾਂਗੇ, ਐਨਓਸੀ ਦਵਾਂਗੇ?
ਇਹ ਐਨਓਸੀ ਦੇਵਾਂਗੇ ਵੀਰੇ।
ਐਨਓਸੀ ਦਵਾਂਗੇ ਬਾਈ ਹਨਾ।
ਹਾਂਜੀ,
ਨੰਬਰ ਤੁਹਾਡਾ ਜਿੱਥੇ ਮਰਜ਼ੀ ਦਾ ਲਵਾ ਲਿਓ ਬਾਈ ਤੁਸੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆ ਜਾਓ, ਤੁਹਾਨੂੰ ਹੁਣ ਇੱਕ ਤੋਹਫਾ ਦੇਣ ਲੱਗਿਆ ਬਾਈ ਹਨਾ। ਬਾਈ ਹੋਰਾਂ ਲਵੇ ਇੱਕ ਨਾ ਇੱਕ ਬਾਈ ਹੁੰਦਾ ਹੀ ਹੁੰਦਾ ਹੈ, ਜਦੋਂ ਮਰਜ਼ੀ ਆ ਜਾਓ ਤਾਂ ਤੁਹਾਨੂੰ ਇਦਾਂ ਦੀ ਕਾਰ ਮਿਲ ਜੂ। ਹੁਣ ਤਾਂ ਇਹਦਾ ਪੁਸ਼ਪਾ ਫਿਲਮ ਦੇ ਵਿੱਚ ਵੀ ਆ ਗਈ ਹੈ ਨਾ, ਇਹ ਤਾਂ ਉਧਰਲੀ ਲੈ ਜਾਣਗੇ ਮੈਨੂੰ ਲੱਗਦਾ ਆ ਕੇ। ਆਹ ਚੈੱਕ ਕਰੋ ਬਾਈ ਹਨਾ, ਇਹ ਆ ਤੋਹਫਾ।
2011 ਪੰਜਾਬ ਨੰਬਰ, ਸੈਕਿੰਡ ਓਨਰ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਆਲਮੋਸਟ ਕਾਰ ਓਰੀਜਨਲ ਹੈ।
ਹਾਂ ਹਾਂਜੀ, ਠੀਕ ਹੈ।
ਇਹਦੀ ਡਿਮਾਂਡ ਹੈ 5.5 ਲੱਖ ਰੁਪਏ।
ਪਜੈਰੋ 5.5 ਲੱਖ ਰੁਪਏ ਬਾਈ।
ਬਿਲਕੁਲ
ਤੇ ਬਾਈ ਮੈਂ ਗੱਲ ਕਰਾਂ ਵੀ ਇਹਦੇ ਵਿੱਚ ਨਾ ਸਭ ਤੋਂ ਵੱਧ ਹੈਂਡਲ ਲੱਗੇ ਹੁੰਦੇ ਨੇ। ਇਹ ਇੱਕੋ ਇੱਕ ਕਾਰ ਹੈ ਜੀ ਸਭ ਤੋਂ ਵੱਧ ਹੈਂਡਲ ਹੁੰਦੇ ਨੇ, ਨਹੀਂ ਕਿਸੇ ਕਾਰ 'ਚ ਇੰਨੇ ਹੈਂਡਲ ਨਹੀਂ ਹੁੰਦੇ, ਗ੍ਰੈਬ ਹੈਂਡਲ ਕਹਿੰਦੇ ਨੇ ਆਪਾਂ ਇਹਨੂੰ।
ਬਿਲਕੁਲ।
ਚਾਹੇ ਤੁਸੀਂ ਰੇਤੇ ਤੇ ਭਜਾ ਲਓ, ਚਾਹੇ ਇਹਨੂੰ ਰੋਡ ਤੇ ਭਜਾ ਲਓ, ਉਹ ਤੁਹਾਡੀ ਇੱਛਾ ਵੀ ਇਹ ਭਜਾਉਣੀ ਹੈ ਕਿ ਨਾ ਬਈ ਹੈ। ਕਿਉਂਕਿ ਗੱਲ ਕਰਾਂ ਬਈ, ਇਹ ਮੈਂ ਤਾਂ ਇਹ ਕਹਿਣਾ ਵੀ ਇਹ ਉਰੇ ਖੜੀ ਕਿਉਂ ਆ ਬਈ, ਇਹ ਹੈ ਰੇਤੇ ਵਾਲੀ ਕਾਰ ਹੈ।
ਅਗਲੀ ਕਾਰ ਆ ਗਈ ਆਪਣੇ ਲਈ ਕਰੇਟਾ,
2016 ਮਾਡਲ ਵੀਰੇ।
16 ਮਾਡਲ।
ਹਾਂਜੀ। ਇਹ 1.4 ਡੀਜ਼ਲ ਦੇ ਵਿੱਚ ਹੈ।
ਠੀਕ ਹੈ ਵੀਰੇ। ਹਾਂਜੀ
ਕਾਰ ਮੋਸਟਲੀ ਓਰੀਜਨਲ ਹੈ ਤੇ ਫਸਟ ਓਨਰ ਦੀ ਕਾਰ ਹੈ ਵੀਰੇ।
ਹਾਂਜੀ,
6,80,000 ਰੁਪਏ ਡਿਮਾਂਡ ਹੈ।
680 ਚ।
ਹਾਂਜੀ, ਟਾਇਰ ਟੂਰ ਬਿਲਕੁਲ ਨਵੇਂ ਨੇ ਕਾਰ ਦੇ।
ਹਾਂ, 680 ਬਈ ਹੈ।
ਹਾਂਜੀ।
ਤੇ ਆ ਦੇਖੋ, ਇਹ ਪੁਰਾਣੇ ਵੇਰੀਐਂਟ ਦੀ ਹੈਗੀ, ਨਵੇਂ ਪੁਰਾਣੇ ਦੋਨਾਂ ਦੀ ਖੜੀਆਂ, ਜਿਹੜੀ ਮਰਜ਼ੀ ਲੈ ਜਾਓ।
ਬਿਲਕੁਲ।
ਇਨੋਵਾ ਕਾਰਾਂ ਦੋ ਆਪਣੇ ਲਵੇ।
2011 ਮਾਡਲ ਵੀਰੇ, ਬਹੁਤ ਮਤਲਬ ਸਾਫ ਸੁਥਰੀ ਕਾਰ ਹੈ।
ਹਾਂਜੀ ਬਈ ਖੜਾ ਬਾਈ ਦੱਸਦਾ ਕਾਰ।
ਟਾਇਰ ਟੂਰ ਬਿਲਕੁਲ ਓਕੇ ਨੇ ਵੀਰੇ, ਅਲਾਏ ਲੱਗੇ ਹੋਏ ਨੇ ਤੇ ਇਹ ਕਾਰ ਦੀ ਡਿਮਾਂਡ ਹੈ 4,45,000 ਰੁਪਏ।
ਹਾਂ, 445।
ਹਾਂਜੀ ਬਿਲਕੁਲ।
ਠੀਕ ਹੈ। ਤੇ ਆਹ ਆ ਗਈ ਵੀਰੇ, ਕਿਹੜਾ ਮਾਡਲ ਹੈ?
2012 ਮਾਡਲ ਵੀਰੇ, 2012, ਸੈਕਿੰਡ ਓਨਰ ਹੈ, ਚੰਡੀਗੜ੍ਹ ਨੰਬਰ ਤੇ ਇਹਦੀ ਡਿਮਾਂਡ ਹੈਗੀ ਆ 4,90,000 ਰੁਪਏ।
ਹਾਂਜੀ ਹਾਂਜੀ, 4 ਲੱਖ ਤੇ 90 ਆ।
ਹਾਂਜੀ
ਲੈ ਵੀ ਪ੍ਰੋਪਰ 7 ਸੀਟਰ ਕਾਰ ਹੈ, ਠੀਕ ਹੈ, ਇਨੋਵਾ। ਹੁਣ ਇਹਦੀ ਗੱਲ ਕਰਾਂ ਬਈ ਹਨਾ, ਇਹ ਕਾਰ ਮੈਨੂੰ ਨਹੀਂ ਲੱਗਦਾ ਵੀ ਹਨਾ ਕੋਈ ਕਾਰ ਨੂੰ ਉਹਨੂੰ ਨਿੰਦ ਜਾਂਦਾ, ਕਿਉਂਕਿ ਇੰਨਾ ਫੀਲ ਹੈ ਫੋਰਚੂਨਰ ਚ ਉਹਨਾਂ ਫੀਲ ਨਹੀਂ ਆਉਂਦਾ ਛੇਤੀ ਕਾਰ 'ਚ ਜਿੰਨਾ ਇਹ 'ਚ ਆ ਜਾਂਦਾ ਵੀ ਹਨਾ।
ਬਿਲਕੁਲ।
ਤੇ ਆਜੋ ਤੁਹਾਨੂੰ ਹੋਰ ਕਾਰਾਂ ਦਿੰਨੇ ਬਈ। ਇਹ ਮਿੰਨੀ ਐਸਯੂਵੀ ਹੈ, ਹੈ ਇਹ ਮਿੰਨੀ ਐਸਯੂਵੀ ਹੈ, ਐਸਪ੍ਰੈਸੋ ਹੈ।
ਹਾਂ, ਐਸਪ੍ਰੈਸੋ। ਹਾਂ,
ਤੇ ਬਈ ਇਹ ਆ ਗਈ ਆਪਣੇ ਲਵੇ ਹੈ, ਇਹ ਨਵੀਂ ਲੱਗ ਰਹੀ ਹੈ ਬਿਲਕੁਲ ਬਈ ਹੈ। ਕਿਹੜਾ ਮਾਡਲ ਹੈ?
ਇਸ ਮਤਲਬ 55,000 ਕਿਲੋਮੀਟਰ ਚੱਲੀ ਹੈ ਵੀਰੇ, 2021 ਮਾਡਲ ਹੈ ਤੇ ਪੈਟਰੋਲ ਪਲੱਸ CNG।
ਹਾਂਜੀ, Petrol plus CNG।
ਹਾਂਜੀ।
ਅੱਛਾ,
ਕਾਰ ਵੀ ਪੰਜਾਬ ਨੰਬਰ, ਪਹਿਲੇ ਨਾਂ ਦੀ, ਸਾਰੀ ਓਰੀਜਨਲ ਦੀ ਫੁੱਲ ਗਾਰੰਟੀ ਤੇ ਇਹਦੀ ਡਿਮਾਂਡ ਹੈਗਾ ਜੀ 3,95,000 ਰੁਪਈਆ।
ਹਾਂ, ਠੀਕ ਹੈ। 3,95,000 ਰੁਪਏ ਬਈ, ਵਾਹ ਜੀ ਵਾਹ।
ਬਿਲਕੁਲ।
ਤੇ ਆਹ?
2015 ਮੈਗਨਾ ਪੈਟਰੋਲ ਵੀਰੇ,
ਹਾਂਜੀ,
ਫਸਟ ਓਨਰ ਹੈ, ਇਹਦੀ ਡਿਮਾਂਡ ਹੈਗੀ ਹੈ 4,55,000 ਰੁਪਈਆ।
ਚਾ ਇਹ ਵੀ ਆਈ ਆਈ ਆ ਹਲੇ।
ਹਾਂਜੀ, ਇਹ ਵੀ ਆਈ ਹੈ ਬਿਲਕੁਲ ਜੀ।
4,55,000 ਰੁਪਏ ਬਈ ਹੈ। ਤੇ ਆਹ?
2007 ਮਾਡਲ ਆਲਟੋ ਤੇ ਇਹਦੀ ਡਿਮਾਂਡ ਹੈਗੀ ਵੀਰੇ 1,30,000 ਰੁਪਈਆ।
ਹਾਂਜੀ, ਜ਼ਿਆਦਾ ਰੇਟ
ਪਾਸਿੰਗ ਪੂਸਿੰਗ ਸਭ ਕੁਛ ਓਕੇ ਹੈ, ਹੋਈ ਹੋਈ ਹੈ।
ਚੱਲ ਕਰਾ ਕੇ ਦੇਵਾਂਗੇ। ਹਾਂ, ਫੇਰ 7 ਮਾਡਲ 1,30,000 ਰੁਪਈਆਂ ਦੇ ਵਿੱਚ ਤੁਹਾਨੂੰ ਆਲਟੋ ਮਿਲ ਜਾਣੀ ਹੈ, ਚੰਡੀਗੜ੍ਹ ਨੰਬਰ ਦੀ, ਪਾਸਿੰਗ ਹੈਗੀ ਆ, ਮੌਕੇ ਤੇ ਰੇਟ ਵੀ ਘਟਾਵਾਂਗੇ ਬਾਈ ਹੈ।
ਮੌਕੇ ਤੇ ਰੇਟ ਵੀ ਐਡਜਸਟਮੈਂਟ ਹੋ ਜਾਏਗੀ ਬਿਲਕੁਲ।
ਤੇ ਆਹ ਆ ਗਈ ਬਾਈ ਫਿਗੋ
ਹਾਂਜੀ, 2011 ਮਾਡਲ ਵੀਰੇ।
11।
ਹਾਂਜੀ, 1,75,000 ਰੁਪਈਆ।
ਹਾਂਜੀ, 1.75 ਲੱਖ ਰੁਪਈਆਂ ਦੇ ਵਿੱਚ ਬਾਈ, ਠੀਕ ਹੈ,
ਹਾਂਜੀ, ਟਾਇਰ ਟੂਰ ਨਵੇਂ ਨੇ, ਇੰਜਨ ਗੇਅਰ ਦੀ ਪੂਰੀ ਵਧੀਆ ਕਾਰ।
ਓਕੇ। ਆਹ
2011 ਰਜਿਸਟਰਡ 12 ਵੀਰੇ ਤੇ ਇਹਦੀ ਡਿਮਾਂਡ ਹੈ 2,25,000 ਰੁਪਈਆ।
2.25 ਲੱਖ ਰੁਪਈਏ ਦੇ ਵਿੱਚ ਬਈ ਕਾਰ ਹੈ।
ਹਾਂਜੀ,
ਤੇ ਆਹ ਆ ਗਈ ਕਾਰ ਵੀਰੇ ਅਗਲੀ, ਸਵਿਫਟ ਡਿਜ਼ਾਇਰ।
2012 ਮਾਡਲ ਵੀਰੇ, VDI, 3,25,000 ਰੁਪਈਆ।
ਹਾਂਜੀ, 3.25 ਲੱਖ ਰੁਪਈਆਂ ਦੇ ਵਿੱਚ VDI ਬਈ ਹੈ।
ਹਾਂਜੀ,
ਤੇ ਮਾਡਲ ਕਿੰਨਾ ਦੱਸਿਆ ਤੁਹਾਨੇ?
12 ਮਾਡਲ ਵੀਰੇ, 12।
2012। ਲੈ ਵੀ ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਕਾਰ ਦਾ, ਠੀਕ ਹੈ।
ਬਿਲਕੁਲ
ਤੇ ਕੰਡੀਸ਼ਨ ਦੀ ਗੱਲ ਕਰਾਂ, ਚਲਾਵਾ ਐਨ ਚੱਲਦੀ ਹੈ ਪੂਰੀ ਜ਼ੋਰਾਂ ਤੇ।
ਬਿਲਕੁਲ ਓਕੇ ਜੀ, ਗਾਰੰਟੀ ਹੈ।
ਤੇ ਆਹ ਆ ਗਈ ਕਮਰਸ਼ੀਅਲ ਦੀ ਬਈ ਹੈ, PB01 all India permit ਦੀ ਕਾਰ ਹੈਗੀ। ਕਿਹੜਾ ਮਾਡਲ ਕਿਹੜਾ ਵੀਰੇ?
ਇਹ 2018 ਰਜਿਸਟਰਡ ਹੋਣੀ ਹੈ ਵੀਰੇ, ਬਿਲਕੁਲ ਓਕੇ ਆ ਜੀ।
ਚਲਾਵਾ ਵਧੀਆ,
CNG petrol ਤੇ ਚਲਾਓ, CNG ਚਲਾਓ, ਬਿਲਕੁਲ ਓਕੇ ਆ ਜੀ। ਸਾਰੇ ਪੇਪਰ ਕੰਪਲੀਟ ਨੇ।
ਓਕੇ।
ਇਹਦੀ ਡਿਮਾਂਡ ਹੈ ਜੀ 3,85,000 ਰੁਪਏ।
ਕਿੰਨੇ ਰੁਪਏ ਦੇ ਕੇ ਲੋਨ ਹੋ ਜਾਣਾ?
ਇਹਦੇ ਵੀਰ ਜੀ ਮੈਕਸਿਮਮ ਮੰਨ ਕੇ ਚਲੋ ਲੱਖ ਕੁ ਰੁਪਈਆ ਦੇ ਕੇ।
ਠੀਕ ਹੈ, ਇਸ ਤੋਂ ਘੱਟ ਵੀ ਹੋ ਜੂ,
ਡਿਪੈਂਡ ਸਿਬਲ ਤੇ, ਪ੍ਰੋਫਾਈਲ ਤੇ।
ਡਿਪੈਂਡ ਤੁਹਾਡੇ ਸਿਬਲ ਤੇ ਬਈ ਹਨਾ।
ਜੀ ਜੀ,
ਇਹ ਕਾਰ ਬਈ ਹਨਾ, ਤੁਹਾਨੂੰ ਆਪਾਂ ਕਹਿ ਦਈਏ ਵੀ ਗੱਲ ਕਰਾਂ ਮਰਸਡੀ ਆਡੀਆਂ ਦੇ ਮਾਲਕ ਵੀ ਬਣਾ ਸਕਦੀ ਹੈ। ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿਵੇਂ ਬਣਨਾ ਬਈ ਹਨਾ।
ਬਿਲਕੁਲ ਬਿਲਕੁਲ।
ਇਹਦੇ ਲਈ ਪਲੈਨਿੰਗ ਜ਼ਰੂਰੀ ਹੈ। ਤੇ ਆਹ
ਇਹ ਹੈਗੀ Honda petrol SV ਜੀ, 2014 ਮਾਡਲ ਹੈ ਤੇ ਫਸਟ ਓਨਰ ਦੀ ਕਾਰ ਹੈ, ਪੰਜਾਬ ਨੰਬਰ ਹੈ।
ਠੀਕ ਹੈ ਵੀਰੇ, ਓਕੇ। ਰੇਟ
ਇਹਦੀ ਡਿਮਾਂਡ ਹੈ 4,65,000 ਰੁਪਇਆ। ਹਾਂਜੀ,
4,65,000 ਰੁਪਇਆ, 14 ਮਾਡਲ ਬਾਈ, ਠੀਕ ਹੈ।
ਬਿਲਕੁਲ।
ਤੇ ਆਹ ਆ ਗਈ,
2011 ਮਾਡਲ ਵੀਰੇ, ਪੈਟਰੋਲ।
ਹਾਂਜੀ, ਓਕੇ,
ਇਹ ਮੈਗਨਾ ਹੈਗੀ ਹੈ ਪੈਟਰੋਲ ਦੇ ਵਿੱਚ, ਇਹਦੀ 2,25,000 ਰੁਪਏ ਡਿਮਾਂਡ ਹੈ।
ਓਕੇ।
ਹਾਂਜੀ ਹਾਂਜੀ,
ਤੇ ਇਹਦੇ ਤੇ ਤਾਂ ਲੋਨ ਹੋਣਾ
ਹੋ ਜਾਏਗਾ ਲੋਨ ਬਾਈ?
ਹੋ ਜਾਂਦਾ?
ਹਾਂ, ਹੋ ਜਾਏਗਾ।
ਓਕੇ। ਅੱਛਾ, ਲੋਨ ਆਪਾਂ ਬੈਂਕ ਤੋਂ ਕਰਾਉਣਾ ਆ ਜਾਂ ਪ੍ਰਾਈਵੇਟ ਹੁੰਦਾ ਆਪਣਾ?
ਆਪਣੇ ਬੈਂਕਿੰਗ ਵੀ ਹੈਗੇ ਨੇ, ਪ੍ਰਾਈਵੇਟ ਵੀ ਹੈਗੇ ਨੇ ਜੀ, ਡਿਪੈਂਡ ਹੈ ਪ੍ਰੋਫਾਈਲ ਤੇ।
ਠੀਕ ਹੈ। ਆ ਜਿਹਦੇ ਮਤਲਬ ਜ਼ਿਆਦਾ ਘੁੰਡੀ ਅੜੀ ਹੁੰਦੀ ਆ, ਉਹਦਾ ਪ੍ਰਾਈਵੇਟ ਲੋਨ ਵੀ ਹੋ ਜਾਂਦਾ।
ਹਾਂ, ਉਹ ਪ੍ਰਾਈਵੇਟ ਹੋ ਜਾਂਦਾ। ਜਿਹਦਾ ਵਧੀਆ ਮਤਲਬ ਪ੍ਰੋਫਾਈਲ ਅੱਛੀ ਹੈ, ਸਿਬਲ ਅੱਛਾ ਹੈ, ਤੇ ਉਹਦਾ ਫਿਰ ਬੈਂਕ ਤੋਂ ਹੈ।
ਠੀਕ ਹੈ, ਹਾਂ ਹਾਂ, ਉਹਦਾ ਬੈਂਕ ਦਾ ਹੁੰਦਾ।
ਹਾਂਜੀ ਬਾਈ,
ਲੈ ਬਾਈ ਹਨਾ, ਉਹ ਤੁਹਾਡੇ ਤੇ ਡਿਪੈਂਡ ਆ ਬਾਈ ਹਨਾ, ਤੁਸੀਂ ਕਿਵੇਂ ਕੀ ਕਰਾਉਣਾ, ਉਹ ਸਾਰਾ ਕੁਝ ਹੋ ਜਾਣਾ ਬਾਈ ਤੁਹਾਡਾ।
ਬਿਲਕੁਲ।
ਆ ਗਈ i20, ਕਿਹੜਾ ਮਾਡਲ ਕਿਹੜਾ ਵੀਰੇ?
i20 petrol ਹੈ ਜੀ, ਸਪੋਰਟਸ, 2016 ਮਾਡਲ, 4,65,000 ਰੁਪਇਆ।
ਹਾਂਜੀ,
ਹਾਂਜੀ ਹਾਂਜੀ, ਪੰਚਕੂਲਾ ਨੰਬਰ ਹੈ ਜੀ, ਫਸਟ ਓਨਰ ਦੀ ਕਾਰ ਹੈ।
4,65,000 ਰੁਪਏ ਦੇ ਵਿੱਚ ਬਾਈ, ਠੀਕ ਹੈ। ਹਾਂ ਹਾਂ ਹਾਂ, ਇਹ ਵੀ 11ਵੇਂ ਮਹੀਨੇ ਦੀ ਕਾਰ ਨਾਲੇ ਚੈੱਕ ਕਰ ਲਓ, 21 ਤਰੀਕ ਦੀ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਚੀਜ਼ ਵੀ ਬਾਈ ਬਹੁਤ ਦੇਖਣ ਵਾਲੀ ਹੁੰਦੀ ਹੈਗੀ, ਕਿਉਂਕਿ ਜਿਹੜੇ 11 ਮਹੀਨੇ ਮਿਲ ਗਏ ਆਪਾਂ ਨੂੰ ਇਹ ਚੀਜ਼ ਦੇ ਬਾਈ ਹੈ, ਤੁਹਾਡੀ ਪਾਸਿੰਗ ਦੀ ਹੁੰਦੀ ਹੈਗੀ, 11 ਮਹੀਨੇ ਦੀ ਪਾਸਿੰਗ ਵੱਧ ਹੋ ਜਾਂਦੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ,
ਤੇ ਆਹ ਆ ਗਈ ਬਾਈ ਉਸ ਤੋਂ ਬਾਅਦ ਸਵਿਫਟ ਮਾਡਲ।
ਇਹ 2016 ਮਾਡਲ ਹੈ ਵੀਰੇ, VXI।
ਹਾਂਜੀ ਬਾਈ, ਹਾਂ ਹਾਂ,
ਇਹ ਗੱਡੀ ਸਿਰਫ 44,000 ਕਿਲੋਮੀਟਰ ਚੱਲੀ ਹੈ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ।
ਓਕੇ, ਹਾਂ ਹਾਂ,
ਇਹਦੀ ਡਿਮਾਂਡ ਹੈਗੀ ਜੀ 4,75,000 ਰੁਪਈਆ।
4,75,000 ਰੁਪਏ ਦੇ ਵਿੱਚ, ਵਾਹ ਜੀ ਵਾਹ।
ਹਾਂਜੀ ਹਾਂਜੀ,
ਤੇ ਬਾਈ ਚੈੱਕ ਕਰੋ ਕਾਰ ਦੀ ਕੰਡੀਸ਼ਨ, ਓਕੇ ਰਿਪੋਰਟ ਪਈ ਹੈ ਕਾਰ। ਤੇ ਆ ਜਾਓ। ਤੇ ਅਗਲੀ ਆ ਗਈ ਬਲੀਨੋ, ਕਿਹੜਾ ਮਾਡਲ ਹੈ ਵੀਰੇ ਇਹ?
ਸੋਲਡ।
ਸੋਲਡ। ਚਲੋ ਜੀ ਦੇਖੋ ਬਾਈ ਹਨਾ। ਤੇ ਆਹ ਵਰਨਾ
2013 ਵੀਰੇ, ਚੰਡੀਗੜ੍ਹ ਨੰਬਰ, second owner, alloy tyre ਲੱਗੇ ਹੋਏ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰ।
13, ਹਾਂ ਹਾਂ, ਓਕੇ,
ਇਹਦੀ ਡਿਮਾਂਡ ਹੈਗੀ ਆ 3,95,000 ਰੁਪਈਆ।
3,95,000 ਰੁਪਏ ਦੇ ਵਿੱਚ ਬਾਈ, ਠੀਕ ਹੈ। ਤੇ ਆਹ ਆ ਗਈ ਵੀਰੇ ਲਾਸਟ ਕਾਰ।
Honda Amaze diesel ਜੀ, 2017 ਮਾਡਲ,
ਹਾਂਜੀ ਹਾਂਜੀ,
ਆਲ ਓਰੀਜਨਲ ਕਾਰ ਹੈ ਵੀਰੇ, ਫਸਟ ਓਨਰ ਹੈ, ਪੰਜਾਬ ਨੰਬਰ ਹੈ। ਇਹਦੀ ਡਿਮਾਂਡ ਹੈਗੀ ਹੈ 4,25,000 ਰੁਪਈਆ। ਹਾਂਜੀ ਵੀਰੇ,
4,25,000 ਰੁਪਏ ਬਾਈ, ਠੀਕ ਹੈ। ਤੇ ਬਾਈ ਇਹ ਡੀਜ਼ਲ ਦੀ ਹੈ ਨਾ?
ਡੀਜ਼ਲ ਵੀਰੇ, ਡੀਜ਼ਲ।
ਡੀਜ਼ਲ ਦੇ ਵਿੱਚ ਬਾਈ ਐਵਰੇਜ ਮਹਾ ਬਾਈ ਇੰਨੀ ਕੁ ਜ਼ਿਆਦਾ ਐਵਰੇਜ ਦਊਗੀ ਬਾਈ ਕਾਰ ਇਹ, ਤੁਸੀਂ ਕਹੋਗੇ ਬਾਈ ਹਨਾ ਯਾਰ ਮੋਟਰਸਾਈਕਲ ਦਾ ਕੀ ਫਾਇਦਾ ਬਾਈ ਹਨਾ।
ਬਿਲਕੁਲ ਬਿਲਕੁਲ।
ਇਹ ਸਾਰੀਆਂ ਕਾਰਾਂ ਵੀ ਤੁਹਾਡੇ ਵਾਸਤੇ ਸੀਗੀਆਂ। ਕੋਈ ਵੀ ਕਾਰ ਲੈਣੀ ਹੈ ਇੱਕ ਵਾਰ ਵਿਜ਼ਿਟ ਕਰ ਲਿਓ ਤੁਸੀਂ, ਕ੍ਰਿਸਟਲ ਕਾਰਸ ਮੋਹਾਲੀ ਆ ਜਾਓ, ਵਿਜ਼ਿਟ ਕਰਨ ਲਈ ਤੁਹਾਨੂੰ ਆਉਣਾ ਪੈਣਾ। ਬਾਕੀ ਬਾਈ ਗੱਲ ਕਰਾਂ ਵੀ ਬਾਈ ਉਹਨਾਂ ਦਾ ਲੋਕੇਸ਼ਨ ਮੰਗਾ ਲਿਓ, ਜਿੱਥੋਂ ਵੀ ਤੁਸੀਂ ਆਉਣਾ ਹਨਾ, ਤੁਹਾਨੂੰ ਆਸਾਨੀ ਹੋ ਜਾਊਗੀ ਪਹੁੰਚਣ ਵੇਲੇ। ਵੈਸੇ ਔਖਾ ਕੋਈ ਨਹੀਂ ਹੈਗਾ, ਬਿਲਕੁਲ ਆ ਸਾਹਮਣੇ ਰੋਡ ਜਾਂਦਾ, ਗੁਰਪ੍ਰੀਤ ਦਿਖਾ ਦੂਗਾ ਆ ਸਾਹਮਣੇ ਹਾਈਵੇ ਗ੍ਰੀਨ ਹੈ, ਹੋਟਲ ਹੈ ਇਹਦੇ ਸਾਹਮਣੇ ਬਾਈ ਹਨਾ।
ਹਾਈਵੇ ਗ੍ਰੀਨ ਹੋਟਲ ਹੈ ਆਪੋਜ਼ਿਟ।
ਜੇ ਦੂਰੋਂ ਆਓਗੇ ਬਾਈ ਹਨਾ, ਤੁਹਾਡਾ ਰਾਤ ਦਾ ਰਹਿਣ ਦਾ ਪ੍ਰਬੰਧ ਵੀ ਕਰ ਦਾਂਗੇ। ਆ ਜਾਓ ਫਿਰ, ਨੰਬਰ ਸਕਰੀਨ ਤੇ ਪਾ ਦੇ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਓਕੇ ਵੀਰੇ।